ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਬਿਆਨ, ਕਾਰਾ ਤੇ AC ਵਾਲੇ ਗਰੀਬਾਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਭੇਜੇਗੀ ਘਰ ਘਰ ਫ੍ਰੀ ਰਾਸ਼ਨ, ਗਰੀਬਾਂ ਦਾ ਰਾਸ਼ਨ ਬੰਦ, ਪੰਜਾਬ ਦੇ ਡਿਪੂ ਹੋਲਡਰਾਂ ਦੀ ਹੋਈ ਬੱਲੇ ਬੱਲੇ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ ਅਲਰਟ ਉੱਪਰ ਦੇਖਣ ਨੂੰ ਮਿਲ ਸਕੇਗੀ। ਦੋਸਤੋ, ਅੱਜ ਦੀ ਵੀਡੀਓ ਸਾਰੇ ਹੀ ਲੋਕਾਂ ਦੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਚਾਹੇ ਉਹ ਉਹਨਾਂ ਦਾ ਰਾਸ਼ਨ ਕਾਰਡ ਬਣਿਆ ਜਾਂ ਫਿਰ ਨਹੀਂ ਬਣਿਆਗਾ, ਸਾਰਿਆਂ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਜੋ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਤੇ ਨਾ ਕਿਤੇ ਤੁਹਾਡੇ ਪਿੰਡਾਂ, ਤੁਹਾਡੇ ਸ਼ਹਿਰ ਦੇ ਵਿੱਚ ਵੀ ਅਜਿਹਾ ਜ਼ਰੂਰ ਹੋ ਰਿਹਾ ਹੋਵੇਗਾ। ਤਾਂ ਦੋਸਤੋ, ਇੱਥੇ ਖਾਸ ਕਰਕੇ AC ਤੇ ਕਾਰਾਂ ਵਾਲਿਆਂ ਨੂੰ ਗਰੀਬ ਕਿਉਂ ਕਿਹਾ ਗਿਆ ਆ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਅਗਰ ਪਿੰਡਾਂ ਦੇ ਵਿੱਚ ਦੇਖਿਆ ਜਾਵੇ, ਜਿਨ੍ਹਾਂ ਦੇ ਘਰਾਂ ਦੇ ਵਿੱਚ AC, ਕਾਰਾਂ ਅਤੇ ਪੰਜ ਕਿੱਲੇ ਤੋਂ ਵੱਧ ਜ਼ਮੀਨ ਹੈ, ਉਹ ਲੋਕ ਵੀ ਗਰੀਬਾਂ ਵਾਲਾ ਰਾਸ਼ਨ ਕਾਰਡ ਬਣਾ ਕੇ ਫ੍ਰੀ ਦੇ ਵਿੱਚ ਰਾਸ਼ਨ ਲੈ ਰਹੇ ਆ ਅਤੇ ਉਹਨਾਂ ਦੇ ਲਈ ਹੁਣ ਡਿਪੂ ਹੋਲਡਰ ਵੀ ਖੁੱਲ੍ਹੇ ਦਰਵਾਜ਼ੇ ਕਰਕੇ ਰੱਖਦੇ ਆ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਰਾਸ਼ਨ ਆਉਂਦਾ, ਰਾਸ਼ਨ ਤੋਂ ਪਹਿਲਾਂ ਪਰਚੀਆਂ ਕੱਟੀਆਂ ਜਾਂਦੀਆਂ ਨੇ, ਤਾਂ ਡਿਪੂ ਹੋਲਡਰ ਕੀ ਕਰਦੇ ਆ ਕਿ ਜੋ ਇਹ ਕਾਰਾ ਤੇ AC ਵਾਲੇ ਗਰੀਬ ਆ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਪਰਚੀਆਂ ਕੱਟ ਕੇ ਆਉਂਦੇ ਆ ਅਤੇ ਦੂਜੇ ਪਾਸੇ ਜੋ ਇਸ ਰਾਸ਼ਨ ਲੈਣ ਦਾ ਹੱਕਦਾਰ ਹੈ, ਗਰੀਬ ਹੈ, ਉਹ ਉਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਕੰਮ 'ਤੇ ਗਏ ਹੁੰਦੇ ਆ ਤਾਂ ਘਰ ਦੇ ਵਿੱਚ ਨਹੀਂ ਹੁੰਦੇਗੇ, ਜਿਸ ਕਰਕੇ ਉਹ ਆਪਣੀ ਪਰਚੀ ਮੌਕੇ 'ਤੇ ਨਹੀਂ ਕਟਵਾ ਸਕਦੇਗੇ। ਤਾਂ ਉਹਨਾਂ ਦੇ ਨਾਲ ਲਾਸਟ 'ਤੇ ਕੀ ਕੀਤਾ ਜਾਂਦਾ, ਜਿਸ ਦਿਨ ਰਾਸ਼ਨ ਵੰਡਿਆ ਜਾਂਦਾ ਤਾਂ ਜੋ ਕਾਰਾ AC ਵਾਲੇ ਗਰੀਬ ਆ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਡਿਪੂ ਹੋਲਡਰ ਪਹੁੰਚਾ ਦਿੰਦੇ ਆ, ਲੇਕਿਨ ਜੋ ਗਰੀਬ ਹੈ ਉਸ ਦੀ ਤਾਂ ਪਰਚੀ ਵੀ ਨਹੀਂ ਕੱਟੀ ਹੁੰਦੀ। ਜਦੋਂ ਪਰਚੀ ਨਹੀਂ ਕੱਟੀ ਹੁੰਦੀ ਬਟ ਰਾਸ਼ਨ ਵੰਡੀਂਦਾ ਹੁੰਦਾ ਤਾਂ ਉਹ ਜਾਂਦਾ ਗਾ, ਤਾਂ ਉਹਨੂੰ ਇਹ ਕਹਿ ਦਿੱਤਾ ਜਾਂਦਾ ਕਿ ਜਿਸ ਦਿਨ ਪਰਚੀ ਕਟੀਚਣੀ ਸੀ ਉਸ ਦਿਨ ਤੂੰ ਨਹੀਂ ਆਇਆਗਾ, ਤੇਰਾ ਰਾਸ਼ਨ ਨਹੀਂ ਮਿਲਣਾਗਾ, ਤੇਰਾ ਰਾਸ਼ਨ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਤਾਂ ਉਹਨਾਂ ਨੂੰ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਸਿਰਫ ਇਸ ਰਾਸ਼ਨ ਦੇ ਸਹਾਰਾ ਹੁੰਦਾ ਗਾ, ਜਿਨ੍ਹਾਂ ਦਾ ਰਾਸ਼ਨ ਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ। ਬਟ ਦੂਸਰੇ ਪਾਸੇ ਕਾਰਾ AC ਵਾਲਿਆਂ ਦੇ ਘਰਾਂ ਦੇ ਵਿੱਚ ਜਾ ਕੇ ਪਰਚੀਆਂ ਕੱਟੀਆਂ ਜਾਂਦੀਆਂ, ਬਾਅਦ 'ਚ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਰਾਸ਼ਨ ਪਹੁੰਚਾਇਆ ਜਾਂਦਾ ਆ। ਇਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਇਸ ਚੀਜ਼ 'ਤੇ ਵੱਡਾ ਐਕਸ਼ਨ ਲਿਆ ਆ। ਪੰਜਾਬ ਸਰਕਾਰ ਨੇ ਹੁਣ ਕਿਹਾ ਕਿ ਰਾਸ਼ਨ ਹੈ ਜੋ ਘਰ ਘਰ ਪਹੁੰਚਾਇਆ ਜਾਵੇਗਾ, ਯਾਨੀ ਕਿ door to door ration delivery ਕੀਤਾ ਜਾਵੇਗਾ, ਮੌਕੇ ਦੇ ਉੱਪਰ ਪਰਚੀ ਕੱਟ ਕੇ ਰਾਸ਼ਨ ਦਿੱਤਾ ਜਾਵੇਗਾ ਅਤੇ ਉਸ 'ਤੇ ਘਰ ਦੀ ਫੋਟੋ ਕਰਕੇ ਵੀ ਸਰਕਾਰੀ ਐਪ ਦੇ ਉੱਪਰ ਅਪਲੋਡ ਕੀਤੀ ਜਾਵੇਗੀ, ਤਾਂ ਕਿ ਇਹ ਵੀ ਪਤਾ ਲੱਗੇਗਾ ਕਿ ਕਿਹੜਾ ਘਰ ਗਰੀਬ ਹੈ ਅਤੇ ਕਿਹੜਾ ਅਮੀਰ ਹੈ। ਕਿਉਂਕਿ ਅਗਰ ਤੁਹਾਡੇ ਘਰ ਦੇ ਵਿੱਚ ਕੋਠੀ ਬਣੀ ਹੋਈ ਆ, ਕੋਈ ਵਧੀਆ ਕਾਰਾਂ ਗੱਡੀਆਂ ਖੜ੍ਹੀਆਂ ਨੇ, ਤਾਂ ਤੁਹਾਡੀ ਫੋਟੋ ਅਗਰ ਜਦੋਂ ਉਸ ਚੀਜ਼ ਦੇ ਨਾਲ ਹੋਵੇਗੀ, ਤੁਹਾਨੂੰ ਵੀ ਕਿਤੇ ਨਾ ਕਿਤੇ ਸ਼ਰਮ ਆਵੇਗੀ ਕਿ ਅਸੀਂ ਇੰਨੇ ਹੋਣ ਦੇ ਬਾਵਜੂਦ ਵੀ ਸਾਨੂੰ ਮਾਲਕ ਨੇ ਇੰਨਾ ਦਿੱਤਾ, ਬਟ ਫਿਰ ਵੀ ਅਸੀਂ ਗਰੀਬਾਂ ਵਾਲਾ ਰਾਸ਼ਨ, ਗਰੀਬਾਂ ਦਾ ਹੱਕ ਮਾਰ ਰਹੇ ਹਾਂ। ਤਾਂ ਇਸ ਕਰਕੇ ਜੋ ਇਹ ਵੱਡੀ ਅਪਡੇਟ ਸੀਗੀ ਕਿ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੇ ਰਾਸ਼ਨ ਕਾਰਡ ਜਲਦੀ ਬੰਦ ਹੋਣੇ ਚਾਹੀਦੇ ਆ, ਕਿਉਂਕਿ ਇਹ ਇੱਕ ਗਰੀਬਾਂ ਦਾ ਹੱਕ ਮਾਰ ਰਹੇ ਆ। ਕਿਉਂਕਿ ਜਦੋਂ ਗਰੀਬ ਨੂੰ ਜੋ ਚੀਜ਼ ਮਿਲਣੀ ਆ, ਉਹ ਚੀਜ਼ ਗਰੀਬ ਤੱਕ ਪਹੁੰਚਣ ਤੋਂ ਪਹਿਲਾਂ ਹੀ ਅਜਿਹੇ ਲੋਕ ਰਲ ਮਿਲ ਕੇ ਖਾ ਜਾਂਦੇ ਆ। ਦੂਸਰੇ ਪਾਸੇ ਡਿਪੂ ਹੋਲਡਰਾਂ ਦੀ ਬੱਲੇ ਬੱਲੇ ਇਸ ਤਰੀਕੇ ਆ, ਜਦੋਂ ਉਹ ਗਰੀਬਾਂ ਦਾ ਰਾਸ਼ਨ ਦੇ ਲਈ ਗਰੀਬਾਂ ਨੂੰ ਮਨ੍ਹਾ ਕਰ ਦਿੰਦੇ ਆ ਕਿ ਤੁਹਾਡਾ ਰਾਸ਼ਨ ਨਹੀਂ ਆਇਆ ਅਤੇ ਉਹ ਰਾਸ਼ਨ ਆਪ ਖਾਂਦੇ ਆ। ਇਸ ਤਰੀਕੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਲੁੱਟ ਖਸੁੱਟ ਡਿਪੂ ਹੋਲਡਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਰਕਾਰ ਨੂੰ ਇਹੀ ਅਪੀਲ ਹੈ ਕਿ ਇਹਨਾਂ ਦੇ ਉੱਪਰ ਵੀ ਐਕਸ਼ਨ ਲੈਣਾ ਚਾਹੀਦਾ ਗਾ ਅਤੇ ਜੋ ਰਾਸ਼ਨ ਅਗਰ ਦਸ ਕਿਲੋ ਮਿਲ ਰਿਹਾ ਗਾ ਤਾਂ ਉਸ ਦਾ ਇੱਕ ਪਰਸੈਂਟ ਵੀ ਕਿਸੇ ਡਿਪੂ ਹੋਲਡਰ ਨੂੰ ਹੱਕ ਨਹੀਂ ਹੈ ਕਿ ਘੱਟ ਕਰੇ। ਜੋ ਦਸ ਕਿਲੋ ਮਿਲਿਆ ਉਹ ਦਸ ਕਿਲੋ ਦਿੱਤਾ ਜਾਵੇ, ਜੋ ਪੰਦਰਾਂ ਕਿਲੋ ਮਿਲਿਆ ਉਹ ਪੰਦਰਾਂ ਕਿਲੋ ਦਿੱਤਾ ਜਾਣਾ ਚਾਹੀਦਾ। ਤਾਂ ਇਸ ਦੇ ਸੰਬੰਧੀ ਤੁਸੀਂ ਵੀ ਆਪਣੇ ਜ਼ਰੂਰ ਵਿਚਾਰ ਸ਼ੇਅਰ ਕਰਨੇ ਆ ਕਿ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਆਂਢ ਗੁਆਂਢ ਦੇ ਵਿੱਚ ਕੀ ਕੀ ਹੋ ਰਿਹਾ ਗਾ, ਤੁਸੀਂ ਕਮੈਂਟ ਕਰਕੇ ਦੱਸੋ ਤਾਂ ਕਿ ਇਹ ਵੀਡੀਓ ਆਪਾਂ ਜਲਦੀ ਤੋਂ ਜਲਦੀ ਸਰਕਾਰ ਤੱਕ ਪਹੁੰਚਾਈਏ ਅਤੇ ਉਹਨਾਂ ਦੀਆਂ ਵੀ ਅੱਖਾਂ ਖੋਲ੍ਹੀਏ ਜਿਹੜੇ ਅਜਿਹਾ ਕਰ ਰਹੇ ਆ, ਗਰੀਬਾਂ ਦਾ ਹੱਕ ਲੈ ਰਹੇ ਆ। ਤਾਂ ਇਹ ਅੱਜ ਦੀ ਸੀ ਵੱਡੀ ਅਪਡੇਟ। ਇਸ ਤੋਂ ਇਲਾਵਾ ਅਗਰ ਅਜਿਹਾ ਹੁੰਦਾ ਰਿਹਾ ਤਾਂ ਗਰੀਬਾਂ ਦੇ ਰਾਸ਼ਨ ਕਾਰਡ ਜੋ ਪਹਿਲਾਂ ਵੀ ਬੜੀ ਮੁਸ਼ਕਲ ਦੇ ਨਾਲ ਬਣਦੇ ਆ, ਉਹ ਬੰਦ ਹੋ ਸਕਦੇ ਆ ਅਤੇ ਜੋ ਏਸੀ ਕਾਰ, ਫਰਿੱਜਾਂ, ਤਗੜੇ ਲੋਕ ਆ, ਉਹਨਾਂ ਦੇ ਰਾਸ਼ਨ ਕਾਰਡ ਚੱਲਦੇ ਰਹਿਣਗੇ। ਤਾਂ ਇਹ ਸੀ ਅੱਜ ਦੀ ਵੱਡੀ ਅਪਡੇਟ। ਇਸ ਤੋਂ ਇਲਾਵਾ ਜੋ ਵੀ ਅਪਡੇਟ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।